ਪਿਆਰੇ ਵੀਰੋ ਮੇਰੇ ਵਾਲਾ ਸਤਪਾਲ ਸਿੰਘ ਜੱਲ ਮੈਨੋ ਦੇ ਵੱਲੋਂ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਸਹਿਤ ਗ੍ਰੀਫੋਤੇ ਵਾਇਗੁਰਜੀ ਖਾਲਸਾ ਵਾਇਗੁਰਜੀ ਕੀ ਫਤਿਹ ਤੇ ਵੀਰੋ ਕਸਾਲੀ ਸੰਘਰਸ਼ ਜਿਹੜਾ ਹੈ ਗੈਸ ਵੇਲੇ ਵੀਰੋ ਜੋਰਾਂ ਤੇ ਆ ਜਿਹੜੇ ਵੀ ਵੀਰ ਸਾਡੇ ਉੱਤੇ ਸੰਘਰਸ਼ ਲੜ ਰਹੇ ਆ ਮੈਂ ਆਪਣੇ ਵੱਲੋਂ ਅਸੀਂ ਉਹਨਾਂ ਦਾ ਸਮਰਥਨ ਕਰਦੇ ਆ ਅਸੀਂ ਜਾਵਾਂਗੇ ਵੀ ਪਰ ਇਹ ਕੁਛ ਮਜਬੂਰੀ ਆ ਤੇ ਜਿਹੜੇ ਵੀਰ ਬਣ ਜਾਣਦੇ ਮੰਨ ਉਹਨਾਂ ਨੂੰ ਪਤਾ ਤੇ ਅੱਜ ਜਿਹੜੀ ਵੀਡੀਓ ਵੀਰ ਮੈਂ ਪੁਲਿਸ ਦੇ ਵਿੱਚ ਰਿਹਾ ਹੁਣ ਕਰਕੇ ਕਿਸਾਨ ਵੀਰਾਂ ਵਾਸਤੇ ਇਹ ਜ਼ਰੂਰੀ ਆ ਜਿਹੜਾ ਉੱਥੇ ਅਥਰੂ ਗੈਸ ਦਾ ਅਟੈਕ ਹੋ ਰਿਹਾ ਉਹਦੇ ਰਾਸਤੇ ਕੁਛ ਬਚਾ ਜਿਹੜੇ ਹੈਗੇ ਤੁਹਾਡੇ ਨਾਲ ਸਮਝੇ ਕਰਨ ਲੱਗਿਆ ਤੇ ਉਮੀਦ ਕਰਦਾ ਹਾਂ ਕਿ ਤੁਸੀਂ ਜ਼ਰੂਰ ਉਹਦਾ ਫਾਇਦਾ ਲਓਗੇ ਕਿਉਂਕਿ ਆਪਣੇ ਲੋਕਾਂ ਦਾ ਸਾਥ ਦੇਣਾ ਕੋਈ ਜਣਾ ਨਹੀਂ ਹੁੰਦਾ ਮੇਰੀ ਪੁਲਿਸ ਮਲਾਜਮਾਨੀ ਦੀ ਬੇਨਤੀ ਹੈ ਬਹੁਤੇ ਕਿਸਾਨ ਪਰਿਵਾਰਾਂ ਦੇ ਵਿੱਚੋਂ ਸੰਦਲਪੀਰ ਜੀ ਵਰਤੋ ਆਪਣੇ ਲੋਕ ਨੂੰ ਆਪਣੇ ਭਰਾ ਲਈ ਬਾਕੀ ਜਿਹੜੇ ਨੌਕਰੀ ਕਰਕੇ ਕੁਝ ਮਜਬੂਰੀਆਂ ਹੁੰਦੀਆਂ ਤੁਸੀਂ ਆਪਣੀ ਜਗ੍ਹਾ ਤੇ ਵੀ ਠੀਕ ਹੋ ਪਰ ਸੰਦਲਪੀਰ ਦੀ ਜ਼ਿੰਦਗੀ ਹੈ ਆਪਣੇ ਭਰਾ ਲਈ ਉਹਨਾਂ ਨਾਲ ਵਧੀਆ ਤਰੀਕੇ ਨਾਲ ਪੇਸ਼ ਆਓ ਹੋਰ ਵੀ ਅੱਥਰੂ ਗੈਸ ਦੇ ਜਿਹੜੇ ਅਟੈਕ ਹੋ ਰਹੇ ਆ ਉਹਦੇ ਬਚਾ ਲਈ ਸਭ ਤੋਂ ਪਹਿਲਾਂ ਵੀਰੇ ਵੀਰੇ ਜਿਹੜੇ ਵੀਰ ਉੱਥੇ ਅਗਲੀ ਲਾਈਨ ਦੇ ਵਿੱਚ ਇਹਦਾ ਇਹ ਚੀਜ਼ ਨੂੰ ਫੇਸ ਕਰ ਰਹੇ ਆ ਉਹਨਾਂ ਦੇ ਕੋਲੇ ਐਨਕਾਂ ਜ਼ਰੂਰ ਹੋਣੀਆਂ ਚਾਹੀਦੀਆਂ ਔਰ ਐਨਕ ਜਿਹੜੀ ਹੈ ਜਿਹੇ ਖੋਪੇ ਟਾਈਪ ਹੁੰਦੇ ਆ ਮੈਨੂੰ ਇਸ ਤਰ੍ਹਾਂ ਦੇ ਇੱਥੋਂ ਤੱਕ ਜਿਹੜਾ ਅੱਖਾਂ ਜਿਹੜੀਆਂ ਹੈ ਤੁਹਾਡੀਆਂ ਬਿਲਕੁਲ ਟਕੀਆਂ ਜਾਣ ਉਹ ਐਨਕ ਯੂਜ਼ ਕਰਨੀ ਆ ਦੂਸਰਾ ਵੀਰੋ ਗਿੱਲੇ ਰਮਾਲ ਤੇ ਕਿਸਾਨਾਂ ਦੇ ਕੋਲ ਪਰਨੇ ਹੁੰਦੇ ਆ ਉਹਨਾਂ ਨੂੰ ਗਿੱਲੇ ਕਰਕੇ ਮੱਖਣ ਵਾਲੀ ਆਪਣੇ ਬੈਲ ਦੇ ਵਿੱਚ ਰੱਖੋ ਜਦੋਂ ਵੀ ਟਰੈਕ ਹੁੰਦਾ ਛੋਟਾ ਛੋਟਾ ਦੇ ਚਿਹਰੇ ਨੂੰ ਘੱਲੋ ਇਹ ਜੇ ਸਾ ਜਿਹੜੀ ਤੁਹਾਡੇ ਲੱਕ ਵਿੱਚ ਮੂੰਹ ਵਿੱਚ ਦੇਖਾਂਗੇ ਚੰਟਰ ਨਹੀਂ ਕਰਨੀ ਚਾਹੀਦੀ ਕਿਉਂਕਿ ਜਲੇਣशीर ਹੁੰਦੀ ਹੈ ਤੇ ਪਹਿਲਾ ਵੀ ਉਹ ਤੁਰੰਤ ਬਚਾਅ ਜਿਹੜਾ ਹੈਗਾ ਜੇ ਤੁਸੀਂ ਬਕਦਮ ਤੁਹਾਡੇ ਅੱਗੇ ਗੈਸ ਜਿਹੜੀ ਇਹਦਾ ਜਿਹੜਾ ਗੋਲਾ ਸਿੱਟਿਆ ਹੈ ਗੈਸ ਦਾ ਤੁਹਾਡੇ ਅੱਗੇ ਯਰ ਗੈਸ ਦਾ ਜਦੋਂ ਤੁਹਾਡੇ ਵੱਲੋਂ ਇਹ ਜਿਹੜਾ ਧੂੰਆਂ ਆ ਰਿਹਾ ਗੈਸ ਤੁਹਾਡੇ ਵੱਲੋਂ ਆ ਰਹੀ ਹੈ ਤੇ ਮੁੰਡਿਆ ਬਚਾਅ ਦਾ ਤੁਰੰਤ ਉੱਥੇ ਘੁੰਮ ਕੇ ਤੈਨੂੰ ਜਿਹੜੀ ਆ ਵੀ ਬੈਕ ਆ ਉਹ ਉਧਰੋਂ ਕਰ ਲੋ ਮੂੰਹ ਉਲਟ ਸਾਈਡ ਕਰ ਲੋ ਜਦੋਂ ਤੁਸੀਂ ਪੂਰੇ ਵਾਲ ਨੂੰ ਦੇਖ ਰਹੇ ਹੋ ਉਸ ਪਾਸੇ ਜਿਹੜੀ ਗੈਸ ਹੈ ਪੀਰ ਗੈਸ ਦਾ ਸਟਾਇਆ ਗਿਆ ਛਲੋ ਦੂਜੇ ਪ੍ਰੰਤ ਪਛਮ ਵਾਲੀ ਸਾਈਡ ਨੂੰ ਘੁੰਮ ਗਏ ਕਰਕੇ ਪਿੱਛੇ ਤੁਹਾਡੇ ਕੱਪੜੇ ਹੁੰਦੇ ਆ ਪੱਗ ਹੁੰਦੀ ਆ ਜਦੋਂ ਸਿਰ ਤੇ ਕਰਨ ਲੱਗਿਆ ਹੁੰਦਾ ਪਿੱਛੇ ਅਟੈਕ ਉਸ ਤਰ੍ਹਾਂ ਨਹੀਂ ਹੁੰਦਾ ਜਿਵੇਂ ਸਿੱਧਾ ਡਾਇਰੈਕਟ ਜਿਹੜੇ ਤੇ ਅਟੈਕ ਕਰਦੀ ਆ ਤੀਸਰਾ ਵੀਰ ਹੈਗਾ ਜਦੋਂ ਤੁਸੀਂ ਕਈ ਵਾਰੀ ਜ਼ਰੂਰੀ ਹੈ ਜਾਣਾ ਪੈ ਜਾਂਦਾ ਕਈ ਵੀਰਾਂ ਦੇ ਨਾਲ ਬੱਚੇ ਹੁੰਦੇ ਆ ਉਤ ਸਸ ਤਰ੍ਹਾਂ ਦਾ ਘਟਨਾ ਵਾਪਰ ਗਈ ਬੱਚਾ ਤੁਹਾਡੇ ਨਾਲ ਹੈ ਉਹ ਵੀਰ ਘਰੋਂ ਤੁਰਨ ਲੱਗਿਆ ਅੱਧਾ ਕਿਲੋਟਰ ਦੁੱਧ ਜ਼ਰੂਰ ਲੈ ਕੇ ਤਰੋ ਕਿਉਂਕਿ ਬੱਚਿਆਂ ਨੂੰ ਇਹਦਾ ਜ਼ਿਆਦਾ ਅਸਰ ਹੁੰਦਾ ਜਦੋਂ ਵੀ ਤੁਹਾਡੇ ਤੇ ਇਹ ਜਗਾ ਸਮਾਂ ਵਾਪਰ ਜਾਂਦਾ ਤਰੰਤ ਜਿਹੜਾ ਦੁੱਧ ਹੈਗਾ ਬੱਚੇ ਦੇ ਚਿਹਰੇ ਉੱਤੇ ਡੋਲ ਦੇ ਜਿੱਥੇ ਜਿੱਥੇ ਉਹ ਤੁਹਾਨੂੰ ਉਹਦਾ ਸਰੀਰ ਮੰਗਦਾ ਉੱਥੇ ਦੁੱਧ ਤਰੰਤ ਜਿਹੜਾ ਹੈਗਾ ਡੋਲ ਦੇ ਦਿਓ ਤੇ ਰক্ত ਤੰਤਰ ਆਹਤ ਮਿਲੂਗੀ ਤੀਸਰੀ ਹੈ ਵੀਰੋ ਕਾਲ ਜੇਟ ਜਿਹੜੀ ਵਾਈਟ ਕਲਰ ਦੀ ਕਾਲ ਜੇਟ ਹੁੰਦੀ ਹੈ ਚਿੱਟੇ ਰੰਗ ਦੀ ਕਾਲ ਜੇਟ ਉਹ ਕੋਲੇ ਜੇ ਵੀ ਉੱਤੇ ਰੱਖੋ ਜਦੋਂ ਤੁਹਾਡੇ ਤੇ ਪੀਰ ਗੈਸ ਦਾ ਅਟੈਕ ਹੁੰਦਾ ਨੂੰ ਤੁਰੰਤ ਜਿਹੜਾ ਹੈਗਾ ਚਿਹਰੇ ਉੱਤੇ ਫੇਸ ਉੱਤੇ ਲਾ ਲਓ ਜਿੱਥੇ ਵੀ ਤੁਹਾਡਾ ਸੀ ਲੱਗਦਾ ਇਹਦੇ ਵੀ ਤੁਹਾਨੂੰ ਫੌਰੀ ਰਾਹਤ ਮਿਲ ਜੀ ਪਰ ਇਹ ਜਿਹੜਾ ਸਭ ਤੋਂ ਮੇਨ ਬਚਾ ਉਹ ਦੋ ਨਹੀਂ ਉਹ ਤੁਹਾਨੂੰ ਮੈਂ ਜਿਹੜੇ ਹੁਣ ਦੱਸਣ ਲੱਗਾ ਜੀ ਉਹ ਡਸਟ ਮੀਨ ਹੁੰਦੇ ਆ ਜੇ ਤੁਹਾਡੇ ਕੋਲੇ ਕੋਈ ਬਾਲਟੀ ਵਗੈਰਾ ਹੈਗੀ ਆ ਤੁਰੰਤ ਉਹਨੂੰ ਆਪਣੇ ਚਿਹਰੇ ਉੱਤੇ ਠਕ ਲੋ ਦੇ ਨਾਲ ਕੋਈ ਨਾ ਇੱਕ ਪ੍ਰੋਬਲਮ ਆ ਜਾਂਦੀ ਆ ਦਸਣੇ ਬੰਦ ਹੋ ਜਾਂਦਾ ਤੇ ਬਾਲਟੀ ਉੱਪਰ ਲੈ ਕੇ ਜਿਹੜਾ ਤੁਹਾਡਾ ਮੱਫਾ ਹੈਗਾ ਪਰਨਾ ਹੈਗਾ ਉਹਨੂੰ ਥੱਲੇ ਉਸੇ ਤਰ੍ਹਾਂ ਹੀ ਕਵਰ ਕਰ ਲੈ ਉਹ ਜਿਹੜਾ ਤੁਹਾਡੀ ਸਾਹ ਜਿਹੜਾ ਤੁਹਾਨੂੰ ਜਾਣਾ ਉਹ ਪਰਨੇ ਦੇ ਵਿੱਚ ਦੀ ਜਿਹੜਾ ਕ੍ਰੋਸ ਹੋ ਕੇ ਜਾਵੇ ਉਹ ਦਾਸਰੇ ਦਾ ਬਹੁਤ ਘੱਟ ਜਾਂਦਾ ਗਿੱਲਾ ਰਮਾਲ ਆਪਣੇ ਚਿਹਰੇ ਤੇ ਬੰਨ ਕੇ ਰੱਖੋ ਲੱਕ ਦੇ ਉੱਤੇ ਆਜੋ ਇਹਨਾਂ ਕਲਾ ਕੇ ਰੱਖੋ ਤੇ ਇੱਕ ਵੀਰ ਹੋਗਾ ਜਿਹੜੀਆਂ ਤੁਹਾਡੇ ਕੋਲ ਆ ਬੋਤਲਾਂ ਹੁੰਦੀਆਂ ਜਿਹੜੀ ਲੀਟਰ ਵਾਲੀ ਬੋਤਲ 1 ਲੀਟਰ ਵਾਲੀ ਜਿਹੜੀ ਬੋਤਲ ਹੁੰਦੀ ਹੈ ਤੁਹੇ ਤੁਸੀਂ ਪਾਣੀ ਪੀ ਕੇ ਸੈਟਿੰਗ ਦੇਣੀ ਇਹਨੂੰ ਤੁਸੀਂ ਬਹੁਤ ਵਧੀਆ ਵਰਤ ਸਕਦੇ ਹੋ ਤੇ ਬਹੁਤ ਵਧੀਆ ਇਹ ਤੁਹਾਨੂੰ ਮੌਕੇ ਤੇ ਕੰਮ ਦਿੰਦੀ ਹੈ ਇਹ ਜਿਹੜਾ ਇਹ ਹੋ ਗਿਆ ਲਾਗੋ ਜਿਹੜਾ ਇਹ ਆ ਕਾਗਜ਼ਾ ਲੱਗਾ ਹੁੰਦਾ ਤੇ ਇਹਨੂੰ ਇੱਥੋਂ ਕੱਟ ਦਿਓ ਅਗਲੇ ਕੱਟ ਕੇ ਇਹ ਜਿਹੜਾ ਹਿੱਸਾ ਕੱਟਿਆ ਗਿਆ ਇਹਨੂੰ ਸਿੱਟ ਦਿਓ ਇਹ ਤੁਹਾਡੇ ਲਈ ਕੰਮ ਦਾ ਤੇ ਇਹਦੇ ਥੱਲੇ ਜਿਹੜਾ ਇਹ ਗਿਆ ਤੁਸੀਂ ਟੱਕੜੇ ਵਾਲਾ ਇਹ ਖੋਲ ਜਾਨਾ ਟੱਕੜ ਖੋਲੇ ਖੁੱਲ ਗਿਆ ਇਹ ਤੋਂ ਕੱਟੀ ਗਈ ਜਿੱਥੇ ਕੱਟੀ ਗਈ ਇਹਦੇ ਵਿੱਚ ਕਿ ਯੂ ਪੇਪਰ ਦਾ ਤੁਸੀਂ ਕੱਟ ਲਾ ਲਓ ਸੇ ਜਿਹੜੀ ਤੁਹਾਨੂੰ ਵੀ ਜਿਹੜੀ ਚੀਜ਼ ਕਰਦੇ ਕੋਲੇ ਕੋਈ ਵੀ ਚੀਜ਼ ਹੋ ਤਾਂ ਉਹਨੇ ਕੱਟ ਲਾ ਕੇ ਨੂੰ ਕੱਟ ਲੈਣਾ ਵਸੇ ਸਭੇ ਕੱਟ ਲਓ ਇਹ ਨੂੰ ਇਸ ਤਰ੍ਹਾਂ ਜਿਹੜੇ ਖੁੱਲ ਜੂਗੀ ਇਹ ਜਿਹੜਾ ਖੁੱਲ ਗਈ ਤੇ ਤੁਹਾਨੂੰ ਸਿੱਧਾ ਇਹ ਹੈਲਮਟ ਦੀ ਤਰ੍ਹਾਂ ਜਿਹੜੇ ਸ਼ੀਸ਼ੇ ਵਾਲਾ ਹੈਲਮਟ ਹੁੰਦਾ ਉਹ ਤੁਹਾਨੂੰ ਉਸ ਤਰ੍ਹਾਂ ਦਾ ਤਰੰਤ ਜਿਹੜਾ ਹੈਗਾ ਇਹ ਕੰਮ ਦੇ ਉਹ ਵੀ ਜਿਹੜੇ ਪੱਗਾਂ ਬਣਾਉਂਦੇ ਵੀਰ ਹੈ ਉਹ ਜੇ ਪਹਿਲਾਂ ਬਣਾ ਸਕਦੇ ਉਹ ਪਹਿਲਾਂ ਬਣਾ ਕੇ ਰੱਖ ਲੈਣ ਇਹਦੇ ਵਿੱਚ ਦੀ ਰਗੜ ਵਗੈਰਾ ਦੇ ਟੱਗਾ ਵਗੈਰਾ ਪਾ ਕੇ ਉਤੋਂ ਦੀ ਬਣ ਸਕਦੇ ਆ ਇਹ ਸਾਰਾ ਚਿਹਰਾ ਕਵਰ ਕਰ ਲਊਗੀ ਜਦੋਂ ਇੱਥੇ ਪਾ ਲਈ ਇਹਨੇ ਖੁੱਲ ਜਾਣਾ ਇਹ ਜਿਹੜਾ ਥੰਨੇ ਵਾਲਾ ਧੱਕਣ ਖੋਲਿਆ ਹੁਣ ਸਾਹ ਲੈਣਾ ਆਪਾਂ ਸਾਹ ਇੱਥੋਂ ਦੀ ਆਉਣਾ ਇਹ ਥੰਨੇ ਜਿਹੜਾ ਰਮਾਲ ਆ ਤੁਹਾਡਾ ਗੱਲਾਂ ਕੀਤਾ ਹੋਇਆ ਜੇ ਪਰਲਾ ਹੈ ਤੁਹਾਡੇ ਘਰ ਚ ਪਾਇਆ ਜਿਹੜੇ ਇਹੋ ਚਿਹਰੇ ਦੇ ਉੱਤੇ ਲੱਗ ਜੂਗੀ ਪਰਲਾ ਇਹਦੇ ਉੱਤੇ ਵੀ ਕਰ ਲਓ ਅੱਖਾਂ ਤੋਂ ਤੁਹਾਨੂੰ ਦਿਸਦਾ ਤੁਹਾਡਾ ਚਿਹਰਾ ਜਿਹੜਾ ਹੈਗਾ ਉਹ ਗੈਸ ਦੇ ਅਸਰ ਤੋਂ ਬਚ ਗਿਆ ਹੁਣ ਮੈਂ ਦੁਬਾਰਾ ਫੇਰ ਰਿਪੀਟ ਕਰਦਾ ਤੁਹਾਡੇ ਨਾਲ ਬੱਚੇ ਆ ਦੁੱਧ ਨਾਲ ਲੈ ਕੇ ਤੁਰੋ ਥੋੜਾ ਜਿਆ ਅੱਧਾ ਕਿਲੋਟਰ ਦੁੱਧ ਕੋਲੇ ਰੱਖੋ ਤੁਸੀਂ ਵੀ ਤੁਹਾਡੇ ਕੋਲੇ ਕੋਈ ਬੱਚੇ ਤੇ ਅਟੈਕ ਹੁੰਦਾ ਉਥੇ ਜੇ ਤੁਹਾਡੇ ਨੇੜੇ ਕੋਈ ਚੀਜ਼ ਨਹੀਂ ਹੈਗੀ ਬਦਦਾ ਜ਼ਰੂਰ ਤੁਸੀਂ ਵਰਤੋਂ ਕਰ ਸਕਦੇ ਹੋ ਇਹ ਜੇ ਕੋਈ ਤੇਜਾਬ ਦਾ ਵੀ ਅਟੈਕ ਹੁੰਦਾ ਤੇ ਦੁੱਧ ਤੁਰੰਤ ਜਿਹੜਾ ਉਹਦੇ ਤੇ ਪਾ ਦਿੱਤਾ ਜਾਵੇ ਤੁਰੰਤ ਤੇਜਾਬ ਦਾ ਅਸਰ ਵੀ ਦੁੱਧ ਰੋਕ ਦਿੰਦਾ ਦੂਸਰਾ ਵੀਰੇ ਤੁਹਾਨੂੰ ਇਹ ਦੱਸ ਦਿੱਤਾ ਨੂੰ ਦੁਬਾਰਾ ਫੇਰ ਮੈਂ ਇਹਨੂੰ ਕੱਟ ਦੇਣਾ ਆਹ ਇਹ ਲਾਹੇ ਨਾਲ ਲੱਗ ਗਿਆ ਇਹਨੂੰ ਕੱਟ ਕੇ ਖੁੱਲ ਜੂ ਆ ਉੱਪਰਲੇ ਹਿੱਸੇ ਦਾ ਲਾਹੇ ਨਾਲ ਇਹ ਇੱਕ ਸ਼ੀਸ਼ੇ ਦੀ ਤਰ੍ਹਾਂ ਦਾ ਹੁੰਦਾ ਹੈ ਹੈਲਮਟ ਵਰਗ ਬਣ ਜਾਂਦੀ ਹੈ ਤੇ ਤੁਹਾਨੂੰ ਇਹਦਾ ਜਿਹੜਾ ਢੱਕਣ ਹੈਗਾ ਉਹਨਾਂ ਨੂੰ ਮਾਰਨ ਲਾ ਲੈਣਾ ਤੇਨ ਤੁਹਾਨੂੰ ਪਰਨੇ ਦੇ ਵਿੱਚ ਵੀ ਕਰ ਲੈਣਾ ਹੋਵੇ ਵਸਤਾ ਕਰਕੇ ਇਹ ਤੁਹਾਨੂੰ ਅਸਰੇ ਦਾ ਘਟੂਗਾ ਕਾਲਗੜ ਕੋਲ ਰੱਖੋ ਵੀਰੋ ਤੇ ਸਾਫੇ ਰੋਸ਼ਾ ਜਿਹੜਾ ਰਮਾਲ ਤੇ ਪਰਨੇ ਇਹਨੂੰ ਗੁੰਲਾ ਕਰਕੇ ਕੋਲ ਰੱਖੋ ਜੇਬ ਚ ਉਹ ਜਿਹੜਾ ਤਰੰਤ ਤੁਹਾਨੂੰ ਰਾਹਤ ਦਿੰਦਾ ਇਹਨਾਂ ਚੀਜ਼ਾਂ ਤੋਂ ਤੇ ਬਾਕੀ ਕੋਈ ਗੱਲ ਨੀ ਚੜਦੀ ਕਲਾਚ ਰੋ ਸਹਾਰਸ ਲੜਨ ਵਾਲੇ ਲੋਕ ਕੋਈ ਜੋਰ ਨਹੀਂ ਹੁੰਦੇ ਬੋਸਨ ਨਹੀਂ ਹੁੰਦੇ ਸੂਰਮੇ ਹੁੰਦੇ ਆ ਬਲੇਰ ਹੁੰਦੇ ਆ ਜਿਹੜੇ ਮੰਦਲਾਂ ਨੂੰ ਸਰ ਕਰਨੇ ਜਾਣਦੇ ਹੁੰਦੇ ਪਿੱਛੇ ਨਹੀਂ ਦੇਖਦੇ ਹੁੰਦੇ ਪਿੱਛੇ ਦੇਖਣ ਵਾਲੇ ਕਦੇ ਅੱਗੇ ਨਹੀਂ ਵਧਦੇ ਹੁੰਦੇ ਟਾਲ ਮਟੋਲ ਕਰਨ ਵਾਲੇ ਕਦੇ ਅੱਗੇ ਨਹੀਂ ਵਧਦੇ ਹੁੰਦੇ। ਲੋਕ ਜਿੱਦਣ ਇਧਰੇ ਫ੍ਰੀ ਹੋਣਾ, ਮੈਂ ਤੋਂ ਸਿੱਧਾ ਤੁਹਾਡੇ ਕੋਲੇ ਪਹੁੰਚੂੰਗਾ। ਠੀਕ ਹੈ ਮੈਂ ਕੁਝ ਵਿਚਾਰਤਰਾ ਦੇ ਵਖਰੇਵੇਂ ਥੋੜੇ ਬਹੁਤ ਹੁੰਦੇ ਜਿਵੇਂ ਸੜਕਾਂ ਵਗੈਰਾ ਤੇ ਧਰਮੇ ਮੈਂ ਇਹਨਾਂ ਦੇ ਹੱਕ 'ਚ ਨਹੀਂ ਹਾਂਗਾ। ਬਾਕੀ ਮੈਂ ਵੀ ਕਿਸਾਨ ਆ, ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਮੈਂ ਬੱਲੇਵਾਲ ਸਾਹਿਬ ਨੂੰ ਨਿੱਜੀ ਤੌਰ ਤੇ ਚੰਗੇ ਇਨਸਾਨ ਸਮਝਦਾ ਮੈਂ ਉਹਦੀ ਮਦਦ ਸਮਰਥਨ ਵੀ ਕਰਦਾ। ਪਰ ਉੱਥੇ ਉਹਦੇ ਕੋਲੇ ਜਾਵੀਂਗਾ ਕਿਉਂਕਿ ਮੈਂ ਉੱਥੇ ਲੜਾਂਗੇ ਮਿਲਾਂਗੇ। ਤੇ ਬਾਕੀ ਚੜ੍ਹ ਵੀ ਕਲਾ ਚੜ੍ਹੋ। ਤੋ ਬਾਕੀ ਕੱਲ ਨੂੰ ਦੀਪ ਸਿੱਧੂ ਦੀ ਵਰਸੀ ਤੇ ਜਿੱਲੇ ਵੀਰਾਂ ਨੇ ਮੋਗੇ ਏਰੀਆ ਚ ਜਾਣਾ ਹੈ। ਉਹ ਸਾਡੇ ਨਾਲ ਜੱਤਵਾਲ ਇਕੱਠੇ ਹੋ ਸਕਦੇ ਆ। ਟੈਨ ਮੌ ਸਾਡੇ ਨਾਲ ਤੇ ਲੈ ਕੇ ਮੌ ਤੇ ਲੈ ਕੇ ਸਾਡੇ ਨਾਲ ਦੇ ਵਿੱਚ ਜਿੱਤਵਾਲ ਕੋਲ ਟੱਪ ਕੇ ਲਾਲਨਗਰ ਵਾਲੀ ਸਾਈਡ ਨੂੰ ਉੱਥੇ ਰੁਕ ਜਾਓ। ਤੇ ਉੱਥੇ ਸਾਡੇ ਨਾਲ ਰਹਿ ਸਕਦੇ ਆ। ਕੱਲ ਨੂੰ ਉੱਥੇ ਵੱਧ ਤੋਂ ਵੱਧ ਪਹੁੰਚੋ। ਇਹ ਜਿਹੜੀ ਹੋਏ ਜਿਹਨੂੰ ਬਚਾਉਣ ਦੀ ਗੱਲ ਤੇ ਦੀਪ ਸਿੱਧੂ ਦੀ ਕਿਉਂਕਿ ਅਤੀਤ ਦੇ ਵਿੱਚ ਜੋ ਜੋੰਦਾ ਤੇ ਅਤੀਤ ਵਿੱਚ ਜਾਏ ਬਿਨਾ ਸਰਦਾ ਵੀ ਨਹੀਂ ਕਿਉਂਕਿ ਜੇ ਅਸੀਂ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਉਹਦੀ ਖੋਦ ਨੂੰ ਅੱਗੇ ਲੈ ਕੇ ਜਾਣਾ ਜੇ ਜੇ ਅਸੀਂ ਅੱਗੇ ਲੈ ਕੇ ਤੁਰਾਂਗੇ ਇਹ ਤੁਸੀਂ ਇਹ ਸਮਝ ਲਓ ਵੀ ਵੀਰ ਤੁਹਾਡੇ ਨਾਲ ਨਾਲ ਚੱਲ ਰਿਹਾ ਵੀਰ ਤੁਹਾਡੀ ਅਗਵਾਈ ਕਰ ਰਿਹਾ ਇਸ ਕਰਕੇ ਇਹ ਉਹ ਸੂਰਮੇ ਲੋਕ ਹੁੰਦੇ ਆ ਮੇਚਾ ਬਿਲਾਕ ਵਿੱਚ ਵਸਦੇ ਰਹਣਗੇ ਵਸਦੇ ਰਹਿੰਦੇ ਆ ਕੋਈ ਆਪਾਂ ਨੂੰ ਉਹਨਾਂ ਦੀ ਜਿਹੜੇ ਹੈਗੇ ਆ ਜੋ ਉਹਨਾਂ ਨੇ ਮੰਜ਼ਲ ਪਲਿੱਕੀ ਜੋ ਉਹਨਾਂ ਨੇ ਸੋਚਿਆ ਜੋ ਉਹਨਾਂ ਨੇ ਕਰਨਾ ਸੀ ਉਹਨੂੰ ਆਪਾਂ ਅੱਗੇ ਲੈ ਕੇ ਸਾਰਿਆਂ ਨੇ ਤੁਰਨਾ ਤੇ ਹਰ ਵਕਤ ਵਕਤ ਸਾਥ ਦੇ ਇਸ ਚੀਜ਼ ਦੇ ਉੱਤੇ ਵਖਰੇਵੇਂ ਨਾ ਰੱਖਿਆ ਕਰੋ ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਉਹ ਫਿਰ ਬਥੇਰਾ ਟਾਈਮ ਲੱਗ ਜਾ ਕਿ ਤੂੰ ਉੱਥੇ ਬਹਿ ਕੇ ਕੀਤੀਆਂ ਬਾਤ ਸਕਦੀਆਂ ਤੇ ਕੱਲ੍ਹ ਜਦੋਂ ਵੀਰ ਪਹੁੰਚ ਸਕਦੇ ਪਹੁੰਚੋ ਅਸੀਂ ਪਹੁੰਚਾਂਗੇ ਤੇ ਇਹ ਵੀਡੀਓ ਹਰੇਕ ਕਿਸਾਨ ਵੀਰ ਦੇ ਫੋਨ ਦੇ ਵਿੱਚ ਪਹੁੰਚਦੀ ਹੋਵੇ ਉਹ ਹਰ ਵਕਤ ਵਕਤ ਸ਼ੇਅਰ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ